ਦੁੱਖ ਤਾਂ ਹੁੰਦਾ ਹੀ ਹੈ ਟਿਕਟ ਕੱਟੀ ਜਾਣੀ ਕਿਉਂਕਿ ਦੁੱਖ ਇਸ ਕਰਕੇ ਨਹੀਂ ਹੁੰਦਾ ਵੀ ਟਿਕਟ ਕੱਟੀ ਗਈ ਹੈ ਟਿਕਟ ਤਾਂ ਕਿਸੇ ਦੀ ਕੱਟ ਕੇ ਮੈਨੂੰ ਦਿੱਤੀ ਸੀ ਮੇਰੀ ਕੱਟ ਕੇ ਕਿਸੇ ਹੋਰ ਨੂੰ ਦਿੱਤੀ ਇਹ ਤਾਂ ਲਾਈਫ ਜ਼ਿੰਦਗੀ ਦਾ ਰੂਟੀਨ ਹੈ ਦੁੱਖ ਇਸ ਗੱਲ ਦਾ ਹੁੰਦਾ ਵੀ 5 ਸਾਲ ਤੁਸੀਂ ਕੰਮ ਕਰਦੇ ਹੋ ਨੁਕਾ ਨੂੰ ਆਪਣੇ ਨਾਲ ਜੋੜਦੇ ਹੋ ਪਾਰਟੀ ਨਾਲ ਜੋੜਦੇ ਹੋ ਉਹ ਲੋਕ ਵਿਚਾਰੇ ਇੰਨੇ ਦੁਖੀ ਹੋ ਜਾਂਦੇ ਨੇ ਬਾਅਦ ਚ ਵੀ ਹੁਣ ਕੋਈ ਨਵਾਂ ਬੰਦਾ ਆਊਗਾ ਅਪਰੋਚੇਬਲ ਹੋਊਗਾ ਕਿ ਨਹੀਂ ਹੋਊਗਾ ਅਸੀਂ ਕੀ ਕਰਾਂਗੇ ਕਦੋਂ ਉਹਦੇ ਨਾਲ ਜਾਣ ਪਛਾਣ ਹੋਊਗੀ ਕਦੋਂ ਸਾਡੇ ਕੰਮ ਹੋਣਗੇ ਹੈ ਜੀ ਤੇ ਇਸ ਕਰਕੇ ਉਹਨਾਂ ਦੇ ਜਿਹੜੇ ਟੈਲੀਫੋਨ ਨੇ ਬਾਰ-ਬਾਰ ਉਹ ਫਿਰ ਮਨ ਨੂੰ ਦੁਖੀ ਕਰਦੇ ਨੇ ਹੋਰ ਕੋਈ ਗੱਲ ਨਹੀਂ ਹੈ ਕਿਸੇ ਦੀ ਕੱਟ ਕੇ ਮੈਨੂੰ ਮਿਲੀ ਸੀਗੀ ਮੇਰੀ ਕੱਟ ਕੇ ਕਿਸੇ ਨੂੰ ਦੇ ਦਿੱਤੀ ਆ ਚਲੋ ਇਹ ਪਾਰਟੀ ਦਾ ਆਪਣਾ ਮੈਂ ਸਮਝਦਾ ਨੀਤੀ ਹੈ ਪਾਰਟੀ ਦੀ ਉਹ ਕੀ ਕਹਿੰਦੀ ਹੈ ਕੀ ਕਰਦੀ ਹੈ ਸਾਡੀ ਜਿਹੜੀ ਪਾਰਟੀ ਕਾਂਗਰਸ ਪਾਰਟੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਇਹ ਇੱਕ ਮੈਂ ਸਮਝਦਾ ਵੀ ਅਨੁਸ਼ਾਸਨ ਤੇ ਚੱਲਣ ਵਾਲੀ ਪਾਰਟੀ ਹੈ ਤੇ ਅਸੀਂ ਲੋਕ ਜਿਹੜੇ ਆ ਵਰਕਰ ਅਸੀਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਕੋਈ ਇਸ ਗੱਲ ਤੇ ਕਿੰਤੂ ਪਰੰਤੂ ਕਰਨਾ ਠੀਕ ਨਹੀਂ ਸਮਝਦੇ ਜੋ ਪਾਰਟੀ ਦਾ ਹੁਕਮ ਹੈ ਉਹ ਸਿਰ ਮੱਥੇ ਤੇ ਆ ਉਹ ਸ਼ਾਲੇ ਕਹਿੰਦੇ ਨੇ ਬਈ ਮਤਲਬ ਸ਼ਰਤ ਤਸلیم ਖਮ ਹੈ ਜੋ ਮિજાਜੇ ਯਾਰ ਮੇ ਆਏ ਜੋ ਮਤਲਬ ਪਾਰਟੀ ਨੇ ਹੁਕਮ ਕਰਤਾ ਉਹ ਸਿਰ ਝੁਕਾ ਕੇ ਮੰਨ ਲਿਆ ਅ ਕਿwidetilde ਦਾ ਜਾਂ ਹਾਰਨ ਦਾ ਜਿਹੜਾ تعلق ਹੈ ਕਈ ਵਾਰੀ ਕਿਸਮਤ ਤੇ ਹੁੰਦਾ ਤੇ ਕਈ ਵਾਰੀ ਆਪਣੇ ਕੰਮ ਤੇ ਹੁੰਦਾ ਤੇ ਕਈ ਵਾਰੀ ਕੈਂਡੀਡੇਟ ਤੇ ਵੀ ਉਹ ਕਿੰਨੀ ਇੱਕ ਜ਼ੋਰ ਨਾਲ ਲੋਕਾਂ ਚ ਆਪਣੀ ਗੱਲ ਪਚਾ ਰਿਹਾ ਉਹ ਕਿੰਨਾ ਕ ਲੋਕਾਂ ਨੂੰ ਮਿਲ ਰਿਹਾ ਕਿੰਨਾ ਕ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਤੇ ਇਹ ਸਾਰੀਆਂ ਗੱਲਾਂ ਇਸ ਗੱਲ ਤੇ ਡਿਪੈਂਡ ਕਰਦੀਆਂ ਦੂਜੀ ਗੱਲ ਇਹ ਹੈ ਬਈ ਕੀ ਉੱਪਰ ਵਾਲਾ ਜਿਹੜਾ ਮਤਲਬ ਮਾਲਕ ਪਰਮਾਤਮਾ ਖੁਦਾ ਕੀ ਉਹਦਰ ਤੇ ਮਿਹਰਬਾਨ ਹੈ ਜੇ ਉਹ ਮਿਹਰਬਾਨ ਹੈ ਫਿਰ ਉਹਨੂੰ ਕੋਈ ਹਰਾ ਨਹੀਂ ਸਕਦਾ ਜੇ ਉਹ ਮਿਹਰਬਾਨ ਨਹੀਂ ਹੈ ਫਿਰ ਕੋਈ ਜਿੱਤ ਨਹੀਂ ਸਕਦਾ ਜਦੋਂ ਪਾਰਟੀਆਂ ਟਿਕਟ ਨਹੀਂ ਦੇਦੀ ਤਾਂ ਦੂਸਰੀ ਕਾਜੇ ਸਰਕਾਰ ਦੀ ਮੈਂ ਆਪਸੀ ਸੰਪਰਕ ਕੀ ਹੈ। ਕਮਲਜੀਤ ਸਵਾਲ ਤੁਹਾਡਾ ਬੜਾ ਕਮਾਲ ਦਾ ਸਵਾਲ ਹੈ। ਚਲੋ ਕਿਉਂਕਿ ਅੱਜ ਦੇ ਮੌਸਮ ਦੇ ਵਿੱਚ ਇਹ ਸਵਾਲ ਫੈਨ ਵੀ ਜ਼ਰੂਰੀ ਕਿਉਂਕਿ ਇਹ ਜਿਹੜਾ ਮਹੀਨਾ ਹੈ ਔਰ ਜਿਹੜਾ ਮੌਸਮ ਹੈ ਇਹ ਪੱਤੇ ਝੜਦਾ ਮੌਸਮ ਹੈ। ਹੁਣ ਬੜੀ ਹਵਾ ਜਿਨਾ ਕ ਹਵਾ ਚਲਦੀ ਹੈ ਪੱਤੇ ਝੜ ਜਾਂਦੇ ਨੇ ਕਿ ਹੁਣ ਕਿਉਂਕਿ ਪਾਰਟੀਆਂ ਦੇ ਇਲੈਕਸ਼ਨ ਦੀ ਹਦਾ ਚੱਲਦੀ ਹੈ ਤੇ ਬੜਾ ਕੁਝ ਚੜ ਰਿਹਾ ਪਰ ਮੈਂ ਸਮਝਦਾ ਬਈ ਜਿਹੜਾ 40% ਪੱਤਾ ਗਿਰ ਗਿਆ ਉਹ ਫਿਰ ਉਹਦਾ ਕੋਈ ਟਿਕਾਹ ਤਾਂ ਹੁੰਦਾ ਨਹੀਂ ਹੈ ਜਿੱਧਰ ਹਵਾ ਹੈ ਜਿੱਧਰ ਹਵਾ ਚੱਲਦੀ ਹੈ ਉਧਰ ਉਤਰ ਜਾਂਦਾ ਹੈ ਜੇ ਦੂਜੇ ਪਾਸੇ ਆ ਗਈ ਹੈ ਉਧਰ ਉਤਰ ਜਾਂਦਾ ਤੇ ਮੈਂ ਸਮਝਦਾ ਬਈ ਜੇ ਕੋਈ ਆਫਰ ਆਉਂਦੀ ਵੀ ਹੈ ਤੇ ਮੈਂ ਉਹਨੂੰ ਸਵੀਕਾਰ ਨਹੀਂ ਕੀਤਾ ਕਿ ਲੋ ਮੈਂ ਕਰਨਾ ਮੈਂ ਜਿੱਥੇ ਆਪਣੀ ਪਾਰਟੀ 'ਚ ਖੜਨ 我忽视。